ਸਤਿ ਸ਼੍ਰੀ ਅਕਾਲ ਦੋਸਤੋ, PUNJAB khabar24 ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸੋ ਗੱਲਬਾਤ ਕਰਾਂਗੇ ਜੋ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਨੂੰ ਲੈ ਕੇ ਅੱਜ ਕੱਲ੍ਹ ਗਤੀਵਿਧੀਆਂ ਬਹੁਤ ਤੇਜ਼ ਨੇ। ਲੁਧਿਆਣਾ ਦੇ ਵਿੱਚ ਜੋ ਜ਼ਿਮਨੀ ਚੋਣ ਹਲਕਾ ਵੈਸਟ ਨੂੰ ਲੈ ਕੇ ਬਹੁਤ ਹੀ ਜੋ ਸਰਗਰਮੀਆਂ ਦੇ ਵਿੱਚ ਆ ਰਹੀ ਹੈ ਔਰ ਜਿਸ ਦੇ ਵਿੱਚ ਪੰਜਾਬ ਦੇ ਬਹੁਤ ਹੀ ਜੋ ਕਾਬਿਲ ਇੱਕ ਉਮੀਦਵਾਰ ਜੋ ਕੈਬਨਿਟ ਮੰਤਰੀ ਵੀ ਰਹੇ ਨੇ ਔਰ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਜਨਾਧਾਰ ਵੀ ਹੈ, ਲੁਧਿਆਣਾ ਦੇ ਵੈਸਟ ਹਲਕੇ ਦੇ ਵਿੱਚ ਉਹਨਾਂ ਦੀ ਖਾਸੀ ਪਹਿਚਾਨ ਔਰ ਪੈਠ ਹੈ। ਗੱਲਬਾਤ ਕਰਾਂਗੇ ਜੋ ਭਾਰਤ ਭੂਸ਼ਣ ਆਸ਼ੂ ਜੀ ਦੀ ਤੇ ਉਹਨਾਂ ਦੇ ਸਾਡੇ ਨਾਲ ਬੈਠੇ ਨੇ ਉਹਨਾਂ ਦੇ ਮਿਸਿਸ ਜੋ ਮਮਤਾ ਸ਼ਰਮਾ ਜੀ, ਉਹਨਾਂ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਮਮਤਾ ਜੀ, ਨਮਸਕਾਰ।
ਨਮਸਤੇ ਜੀ।
ਮਮਤਾ ਜੀ, ਜੋ ਜ਼ਿਮਨੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੱਥੇ ਵੀ ਜ਼ਿਮਨੀ ਚੋਣਾਂ ਹੋ ਰਹੀਆਂ, ਉੱਥੇ ਲੁਧਿਆਣਾ ਵੈਸਟ ਦੀ ਜੋ ਆਵਾਜ਼ ਹੈ ਉਹ ਹਰ ਮੰਚ ਦੇ ਉੱਪਰੋਂ ਉੱਠਦੀ ਹੈ ਔਰ ਭਾਰਤ ਭੂਸ਼ਣ ਆਸ਼ੂ ਜੀ ਦਾ ਜੋ ਨਾਮ ਹੈ ਉਹ ਬੜੀ ਗਰਮਜੋਸ਼ੀ ਦੇ ਨਾਲ ਲਿਆ ਜਾਂਦਾ ਹੈ। ਕੀ ਸਮਝਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਬਹੁਤ ਹੀ ਜਿਹੜੀ ਜ਼ਿਮਨੀ ਚੋਣ ਬਾਈਪੋਲ ਹੋਣ ਜਾ ਰਹੀ ਹੈ, ਬੜੀ ਮਹੱਤਵਪੂਰਨ ਹੈ, ਕਿਉਂਕਿ ਜੇ ਦੇਖਿਆ ਜਾਵੇ ਤਾਂ ਆਮ ਤੌਰ ਤੇ ਪਿੱਛੇ ਵੀ ਜ਼ਿਮਨੀ ਚੋਣਾਂ ਹੋ ਕੇ ਹਟੀਆਂ ਚਾਰ, ਤੇ ਕੈਂਡੀਡੇਟ ਵਰਸਸ ਕੈਂਡੀਡੇਟ ਸੀ ਸਾਰੀ ਪਾਰਟੀਆਂ ਦੇ। ਇਹ ਜਿਹੜੀ ਜ਼ਿਮਨੀ ਚੋਣ ਹੈ, ਇੱਕ ਕੈਂਡੀਡੇਟ ਵਰਸਸ ਇੱਕ ਸੀਐਮ ਪ੍ਰੈਜ਼ੈਂਟ, ਇੱਕ ਸੀਐਮ ਸਾਬਕਾ ਜਿਹੜੇ ਦਿੱਲੀ ਤੋਂ ਆਏ ਆ। ਸੋ ਇਹ ਕੈਂਡੀਡੇਟ ਨਾਲ ਤਾਂ ਲੜਾਈ ਰਹੀ ਨਹੀਂ, ਕਿਉਂਕਿ ਹੱਲੇ ਇਲੈਕਸ਼ਨ ਅਨਾਉਂਸ ਨਹੀਂ ਹੋਏ, ਹੱਲੇ ਬਾਕੀ ਜਿਹੜੇ ਵੀ ਕੈਂਡੀਡੇਟਸ ਬਾਕੀ ਪਾਰਟੀਆਂ ਦੇ ਆਏ ਨਹੀਂ, ਤੇ ਸਾਡੇ ਸੀਐਮ ਸਾਹਿਬ ਕੇਜਰੀਵਾਲ ਸਾਹਿਬ ਰੈਲੀਆਂ ਇੱਥੇ ਕਰੀ ਤੇ ਕਰੀ ਜਾ ਰਹੇ ਆ। ਸੋ ਉਸ ਤੋਂ ਹੀ ਤੁਹਾਨੂੰ ਸਾਰਿਆਂ ਨੂੰ ਲਗਾ ਲੈਣਾ ਚਾਹੀਦਾ ਆ ਕਿ ਸਰਕਾਰ ਕਿਤੇ ਨਾ ਕਿਤੇ ਬੈਕਫੁੱਟ ਤੇ ਤਾਂ ਹੈ, ਕਿਉਂਕਿ ਵਾਅਦਿਆਂ ਵਾਲੀ ਸਰਕਾਰ ਹੈ, ਝੂਠੇ ਵਾਅਦੇ ਕੀਤੇ ਸੀ ਜਿਹੜੇ ਪ੍ਰੋਮਿਸਿਸ ਪੂਰੇ ਨਹੀਂ ਕਰ ਪਾਈ, ਦਿੱਲੀਓਂ ਹਾਰ ਕੇ ਆਏ ਆ ਤੇ ਹੁਣ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਥਰੂ ਰਾਜ ਸਭਾ ਦੀ ਐਂਟਰੀ ਲੈਣਾ ਚਾਹੁੰਦੇ ਆ। ਸੋ ਫਿਰ ਪੰਜਾਬੀ ਤਾਂ ਬੈਠੇ ਆ ਤਿਆਰ।
ਕੀ ਤੁਸੀਂ ਸਮਝਦੇ ਹੋ ਕਿ ਕਿਤੇ ਨਾ ਕਿਤੇ ਜੋ ਮੌਜੂਦਾ ਸੱਤਾਧਾਰੀ ਸਰਕਾਰ, ਸੱਤਾਧਾਰੀ ਗਵਰਨਮੈਂਟ ਔਰ ਮੌਜੂਦਾ ਜੋ ਸੀਐਮ ਨੇ, ਕਿਤੇ ਨਾ ਕਿਤੇ ਆਪਣੀਆਂ ਉਪਲਬਧੀਆਂ ਜਾਂ ਆਪਣੇ ਕੰਮਾਂ ਨੂੰ ਲੈ ਕੇ ਉਹਨਾਂ ਨੂੰ ਆਪਣੇ ਆਪ ਤੇ ਭਰੋਸਾ ਨਹੀਂ ਹੈ ਕਿ ਦਿੱਲੀ ਤੋਂ ਹਾਰੇ ਹੋਏ ਆਪਣੇ ਆਕਾ ਜਿਹੜੇ ਹੈਗੇ ਆ ਉਹ ਪੰਜਾਬ ਦੀ ਰਾਜਨੀਤੀ ਵਿੱਚ ਔਰ ਖਾਸ ਤੌਰ ਤੇ ਲੁਧਿਆਣੇ ਦੀ ਜੋ ਵੈਸਟ ਸੀਟ ਹੈ ਉਹਦੇ ਤੇ ਅੱਖ ਰੱਖ ਕੇ ਬੈਠੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਹਰ ਕੀਮਤ ਦੇ ਵਿੱਚ ਉਸ ਸੀਟ ਨੂੰ ਹਥਿਆਇਆ ਜਾਵੇ?
ਹਾਂ ਬਿਲਕੁਲ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਰਹੀ ਹਾਂ ਵੀ ਵਾਅਦਿਆਂ ਵਾਲੀ ਸਰਕਾਰ ਸੀਗੀ ਵੀ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ। ਜੇ ਆਪਾਂ ਗਰਾਊਂਡ ਤੇ ਦੇਖਿਆ ਜਾਵੇ ਤਾਂ ਕੁਝ ਵੀ ਨਹੀਂ ਹੋਇਆ। 3 ਸਾਲ ਇਹਨਾਂ ਦੇ ਐਮਐਲਏ ਰਹੇ ਹੈਗੇ ਆ, ਫਿਰ ਵੀ ਡਿਵੈਲਪਮੈਂਟ ਦੇ ਨਾਮ ਤੇ ਨਾ ਕੋਈ ਪ੍ਰੋਜੈਕਟ ਹੈ, ਸੜਕਾਂ ਟੁੱਟੀਆਂ ਪਈਆਂ ਸੀਗੀਆਂ। ਇਹ ਕਹਿੰਦੇ ਆ ਜੀ ਅਸੀਂ ਪੈਚ ਵਰਕ ਕਰਾ ਰਹੇ ਹਾਂ, ਅਸੀਂ ਸਕੂਲ ਬਣਾ ਰਹੇ ਹਾਂ ਨਵੇਂ, ਅਸੀਂ ਟਰਾਂਸਫਾਰਮਰ ਬਦਲਵਾਤੇ, ਅਸੀਂ ਪਾਰਕਾਂ ਦਾ ਨਵੀਨੀਕਰਨ ਕਰ ਰਹੇ ਹਾਂ। ਤੇ ਮੇਰਾ ਤਾਂ ਕੁਐਸਚਨ ਸਾਰੀ ਸਰਕਾਰ ਨੂੰ ਔਰ ਜਿਹੜੇ ਕੈਂਡੀਡੇਟ ਹੈ ਉਹਨਾਂ ਨੂੰ ਇਹ ਹੈ ਵੀ 3 ਸਾਲ ਤੋਂ ਸਰਕਾਰ ਵੀ ਤੁਹਾਡੀ, ਕਾਰਪੋਰੇਸ਼ਨ ਦੇ ਇਲੈਕਸ਼ਨ ਤੁਸੀਂ ਨਹੀਂ ਹੋਣ ਦਿੱਤੇ, ਹੁਣੇ 2 ਮਹੀਨੇ ਪਹਿਲਾਂ ਹੋ ਕੇ ਹਟੇ ਆ, ਕੌਂਸਲਰ ਕਿਸੇ ਦੀ ਪਾਰਟੀ ਦੇ ਨਹੀਂ ਸੀਗੇ ਔਰ ਐਮਪੀ ਜਿਹੜੇ ਸਾਡੇ ਰਾਜ ਸਭਾ, ਉਹ ਵੀ 3 ਸਾਲ ਤੋਂ ਇੱਥੇ ਲੁਧਿਆਣੇ ਹੀ ਸੀ। ਤੇ ਫੇਰ ਐਸਾ ਕੀ ਹੁਣ ਦਿਖਿਆ ਵੀ 15-20 ਦਿਨ 'ਚ ਲਗਾਤਾਰ ਸਾਰੇ ਹੀ ਐਡਮਿਨਿਸਟ੍ਰੇਸ਼ਨ ਨਾਲ ਮੀਟਿੰਗਾਂ ਹੋ ਰਹੀਆਂ, ਪੁਲਿਸ ਨਾਲ ਹੋ ਰਹੀਆਂ, ਅਸੀਂ ਟ੍ਰੈਫਿਕ ਠੀਕ ਕਰ ਦਾਂਗੇ। ਤੁਸੀਂ ਟ੍ਰੈਫਿਕ ਠੀਕ ਕਰਨ ਲਈ ਮੀਟਿੰਗਾਂ ਕਰ ਰਹੇ ਹੋ ਤੇ ਆਪ ਤੁਸੀਂ ਨਸ਼ਾ ਵਿਰੋਧੀ ਰੈਲੀ ਮੇਨ ਹੱਬ ਉੱਥੇ ਘੁਮਾਰ ਮੰਡੀ ਕਰ ਰਹੇ ਹੋ ਤੇ ਉਹਦੇ ਨਾਲ ਤੁਸੀਂ ਸਾਰਾ ਦਿਨ ਉਸੇ ਸ਼ਹਿਰ 'ਚ ਰਹੇ ਹੈਗੇ ਹੋ, ਕਿੰਨਾ ਲੋਕਾਂ ਨੂੰ ਕਿਓਸ ਹੋਇਆ?
ਇਸ ਪੱਛਮੀ ਹਲਕੇ ਨੂੰ ਲੈ ਕੇ ਜਾਂ ਆਸ਼ੂ ਜੀ ਦੇ ਕੁਝ ਜਨਾਧਾਰ ਨੂੰ ਲੈ ਕੇ ਜਾਂ ਉਹਨਾਂ ਦੀ ਇੱਥੇ ਜੋ ਪੈਠ ਬਣੀ ਉਹਨੂੰ ਲੈ ਕੇ ਲੁਧਿਆਣੇ ਦੇ ਪਿੱਛੇ ਡਿਪਟੀ ਕਮਿਸ਼ਨਰ ਔਰ ਸੀਪੀ ਸਾਹਿਬ ਵੀ ਬਦਲੇ ਗਏ। ਕੀ ਕਾਰਨ ਹੋ ਸਕਦਾ? ਪਿੱਛੇ ਕੋਈ ਡਰ ਹੈ ਉਹਨਾਂ ਨੂੰ ਆਪਣੀ ਸੀਟ ਤੇ ਹਾਰਨ ਦਾ, ਜਿਸ ਕਰਕੇ?
ਦੇਖੋ, ਜਦੋਂ ਡੀਸੀ ਸਾਹਿਬ ਬਦਲੇ ਗਏ ਨਾ, ਉਦੋਂ ਮੈਂ ਫੇਸਬੁੱਕ ਲਾਈਵ ਵੀ ਹੋਈ ਸੀ ਔਰ ਕਿਹਾ ਵੀ ਸੀਗਾ ਵੀ ਕਿਹਦੇ ਇਸ਼ਾਰਿਆਂ ਤੇ ਸਰਕਾਰ ਚੱਲ ਰਹੀ ਹੈ। ਸਾਡੇ ਡੀਸੀ ਸਾਹਿਬ ਸੀਐਮ ਸਾਹਿਬ ਨਾਲ ਫੰਕਸ਼ਨ ਕਰ ਰਹੇ ਆ ਪੰਜਾਬੀ ਭਵਨ ਦੇ ਵਿੱਚ, ਟੀਚਰਾਂ ਨੂੰ ਨਿਯੁਕਤੀ ਪੱਤਰ ਸ਼ਾਇਦ ਦਿੱਤੇ ਜਾ ਰਹੇ ਸੀਗੇ ਔਰ ਪਿੱਛੋਂ ਆਰਡਰ ਆ ਜਾਂਦੇ ਆ ਕਿ ਲੁਧਿਆਣਾ ਦਾ ਡੀਸੀ ਬਦਲਿਆ ਗਿਆ। ਸੋ ਸੀਐਮ ਸਾਹਿਬ ਜੇ ਉੱਥੋਂ ਆਰਡਰ ਕਰਕੇ ਆਏ ਸੀਗੇ ਤਾਂ ਫੇਰ ਵੀ ਮਾੜੀ ਗੱਲ ਹੈ, ਠੀਕ ਹੈ ਨਾ? ਤੇ ਜੇ ਪਿੱਛੋਂ ਬੈਠ ਕੇ ਕਿਸੇ ਨੇ ਕੀਤੇ ਆ ਤੇ ਉਹ ਤਾਂ ਫਿਰ ਪਤਾ ਹੀ ਹੈ ਵੀ ਸੀਐਮ ਸਾਹਿਬ ਫਿਰ ਪਪਟ ਹੈ ਕੇਜਰੀਵਾਲ ਸਾਹਿਬ ਦੇ। ਤੇ ਕੇਜਰੀ ਸਾਹਿਬ ਦੇ ਵਿੱਚ ਪਾਵਰ ਹੰਗਰ ਐਨੀ ਕਿੰਨੀ ਕੁ ਹੈ, ਦਿੱਲੀ ਵਾਲਿਆਂ ਨੇ ਤੁਹਾਨੂੰ ਇੱਕ ਫਤਵਾ ਦੇ ਦਿੱਤਾ। ਤੁਸੀਂ ਬਾਰ-ਬਾਰ ਆਪਣੀ ਦਿੱਲੀ ਦੇ ਵਿੱਚ ਜਦੋਂ ਇਲੈਕਸ਼ਨ ਉਹਦੇ ਵਿੱਚ ਕੈਂਪੇਨ 'ਚ ਗਏ ਹੋ, ਤੁਸੀਂ ਬਾਰ-ਬਾਰ ਕਿਹਾ ਕਿ ਅਗਰ ਮੈਂ ਹਾਰ ਗਿਆ ਤਾਂ ਮੈਂ ਮੁੱਖ ਮੰਤਰੀ ਨਹੀਂ ਬਣੂੰਗਾ। ਤੇ ਉਹਨਾਂ ਨੇ ਤਾਂ ਤੁਹਾਨੂੰ ਚੰਗੀ ਤਰ੍ਹਾਂ ਹਰਾਤਾ। ਤੁਸੀਂ ਹਾਰੋ ਛੱਡੋ, ਤੁਹਾਡੀ ਪਾਰਟੀ ਹਾਰ ਗਈ, ਤੁਸੀਂ ਮੁੱਖ ਮੰਤਰੀ ਕੀ ਬਣਨਾ, ਤੁਸੀਂ ਐਮਐਲਏ ਵੀ ਨਹੀਂ ਬਣੇ। ਤੇ ਤੁਹਾਡੀ ਐਨੀ ਕੀ ਇੱਛਾ ਆ ਕਿ ਤੁਸੀਂ ਪੰਜਾਬ ਆ ਰਹੇ ਹੋ ਔਰ ਇੱਥੋਂ ਤੁਸੀਂ ਰਾਜ ਸਭਾ 'ਚ ਜਾਣਾ ਚਾਹੁੰਦੇ ਹੋ? ਪਾਵਰ ਹੈ ਨਾ ਚਾਹੀਦੀ, ਜਾਂ ਫਿਰ ਕੋਈ ਜਿਹੜੇ ਕੇਸ ਚੱਲ ਰਹੇ ਆ ਉਹਨਾਂ ਤੋਂ ਬਚਣਾ ਚਾਹੁੰਦੇ ਆ, ਜਾਂ ਫਿਰ ਜਿਹੜੇ ਇਲਜ਼ਾਮ ਲੱਗੇ ਆ ਕਰਪਸ਼ਨ ਦੇ, ਉਹ ਹੁਣ ਪੰਜਾਬ ਦੇ ਥਰੂ ਕਰਨਾ ਚਾਹੁੰਦੇ ਹੈਗੇ ਆ।
ਜੋ ਆਸ਼ੂ ਜੀ ਦਾ ਪਿਛਲਾ ਜੋ ਲੁਧਿਆਣੇ ਵਿੱਚ ਆਪਾਂ ਕੰਮ ਨੂੰ ਦੇਖਿਆ, ਜੋ ਸਮਾਰਟ ਸਿਟੀ ਪ੍ਰੋਜੈਕਟਸ ਦੇ ਵਿੱਚ ਇਹਨਾਂ ਨੇ ਕਾਫੀ ਜੋ ਦੇਖਣ ਚ ਆ ਰਿਹਾ ਕਿ ਜੋ ਵੈਸਟ ਹਲਕੇ ਦੇ ਵਿੱਚ ਉਹਨਾਂ ਨੇ ਜੋ ਡਿਵੈਲਪਮੈਂਟ ਕੀਤੀ ਹੈ, ਉਹ ਮੂੰਹ ਬੋਲਦੀ। ਤੇ ਮੌਜੂਦਾ ਸਰਕਾਰ ਨੇ ਉਸ ਡਿਵੈਲਪਮੈਂਟ ਨੂੰ ਲੈ ਕੇ ਵੀ ਕਈ ਸਵਾਲ ਚੁੱਕੇ ਗਏ। ਉਹਨਾਂ ਸਵਾਲਾਂ ਵਿੱਚ ਆਸ਼ੂ ਜੀ ਨੂੰ 11 ਮਹੀਨੇ ਅੰਦਰ ਵੀ ਜਾਣਾ ਪਿਆ, ਕਾਫੀ ਪਰੇਸ਼ਾਨ ਕੀਤਾ ਵੀ ਗਿਆ।
ਕੋਰਟ ਨੇ ਉਹਨਾਂ ਨੂੰ ਉੱਥੋਂ ਬਰੀ ਵੀ ਕੀਤਾ। ਉਸ ਤੋਂ ਬਾਅਦ ਆਸ਼ੂ ਜੀ ਦੁਬਾਰਾ ਜਦੋਂ ਆਪਣੇ ਆਪ ਨੂੰ ਆਪਣਾ ਜਨਾਧਾਰ ਦੇ ਵਿੱਚ ਜਾਂਦੇ ਨੇ, ਆਪਣੇ ਸਾਥੀਆਂ ਦੇ ਵਿੱਚ ਜਾਂਦੇ ਨੇ, ਆਪਣੇ ਵੋਟਰਾਂ ਦੇ ਵਿੱਚ ਹੁਣ ਜਾ ਰਹੇ ਨੇ, ਕਿਸ ਤਰ੍ਹਾਂ ਦਾ ਉਹਨਾਂ ਦਾ ਹੁੰਗਾਰਾ, ਕਿਸ ਤਰ੍ਹਾਂ ਦਾ ਮਿਲ ਰਿਹਾ ਉਹਨਾਂ ਨੂੰ ਪਬਲਿਕ ਤੋਂ?
ਦੇਖੋ, ਲੋਕਾਂ ਦਾ ਹੁੰਗਾਰਾ ਬਹੁਤ ਅੱਛਾ ਆ। ਆਸ਼ੂ ਜੀ ਹਮੇਸ਼ਾ ਕਹਿੰਦੇ ਆ ਵੀ ਮੈਂ ਕਦੀ ਵੀ ਵੋਟਾਂ ਦੀ ਰਾਜਨੀਤੀ ਨਹੀਂ ਕਰਦਾ। ਮੈਂ ਇਹ ਚਾਹੁੰਦਾ ਆ ਕਿ ਜੇ ਮੇਰੇ ਕੋਲ ਕੁਰਸੀ ਹੈ ਜਾਂ ਮੇਰੇ ਕੋਲ ਪਾਵਰ ਹੈ ਤਾਂ ਮੈਂ ਸੁਸਾਇਟੀ ਨੂੰ ਕੁਝ ਦੇ ਕੇ ਜਾਵਾਂ, ਮੈਂ ਕੁਝ ਕੰਮ ਕਰਕੇ ਜਾਵਾਂ। ਤੇ ਇਹਦਾ ਤੁਸੀਂ ਪਿਛਲੇ ਜਿੰਨੇ 4 ਸਾਲ ਉਹ ਮਿਨਿਸਟਰ ਰਹੇ ਆ ਔਰ 10 ਸਾਲ ਐਮਐਲਏ ਰਹੇ ਆ, ਲੁਧਿਆਣਾ ਵੈਸਟ ਨੇ ਦੇਖਿਆ ਆ। ਤੁਹਾਨੂੰ ਇੱਥੇ ਟੋਟਲ ਡਿਵੈਲਪਮੈਂਟ ਦਿਖੀ ਹੋਏਗੀ। ਜੇ ਤੁਸੀਂ ਆ 3 ਸਾਲ ਦੀ ਸਰਕਾਰ ਦੀ ਗੱਲ ਕਰੋ, ਜਿਹੜੇ ਇਹਨਾਂ ਦੇ ਐਮਐਲਏ ਜਾਂ ਗਵਰਨਮੈਂਟ ਵੀ ਆ ਕੇ ਕਹਿੰਦੇ ਸੀ, ਬੜੀ ਸ਼ਿਕਾਇਤਾਂ ਹੋਈਆਂ ਵੀ ਜਿੰਨੇ ਸਮਾਰਟ ਸਿਟੀ ਦੇ ਪ੍ਰੋਜੈਕਟ ਆਸ਼ੂ ਜੀ ਨੇ ਬਣਾਏ ਸਾਰੇ ਬੇਕਾਰ ਹੈ, ਤੇ ਹੁਣ ਆਪਣੇ ਨਾਮ ਦੇ ਉੱਥੇ ਪੱਥਰ ਵੀ ਲਵਾ ਰਹੇ ਆ, ਲਵਾ ਰਹੇ ਆ ਨਾ। ਉਹ ਇੱਕ ਵੀ ਪ੍ਰੋਜੈਕਟ ਨੂੰ ਨਿੰਦਣ ਤੋਂ ਇਲਾਵਾ ਉਹਦੇ ਵਿੱਚ ਕਮੀ ਨਹੀਂ ਕੱਢ ਪਾਏ, ਉਹਨੂੰ ਠੀਕ ਨਹੀਂ ਕਰ ਪਾਏ ਵੀ ਜੀ ਆਸ਼ੂ ਨੇ ਆਹ ਗਲਤ ਡਿਜ਼ਾਈਨ ਬਣਵਾਇਆ ਸੀਗਾ, ਇਹਦੇ ਵਿੱਚ ਕਰਪਸ਼ਨ ਕੀਤੀ ਸੀ, ਅਸੀਂ ਇਹਨੂੰ ਠੀਕ ਕਰੀਏ, ਜਾਂ ਉਹ ਦੱਸਦੇ ਵੀ ਕੀ ਕਰਪਸ਼ਨ ਕੀਤੀ ਸੀ, ਉਹ ਨਹੀਂ ਕਰ ਪਾਏ। ਸਿਰਫ ਇੱਕ ਵਰਬਲੀ ਬੋਲਣਾ, ਜੋ ਉਹ ਕਹਿੰਦੇ ਨਾ ਝੂਠ ਬੋਲੀ ਚੱਲੋ, ਫੈਲਾਈ ਚੱਲੋ, ਉਹ ਫੈਲਾ ਰਹੇ ਸੀ। ਔਰ ਉਹਦਾ ਜਵਾਬ ਪੂਰੇ ਇੰਡੀਆ ਨੇ ਦਿੱਤਾ। ਜੋ ਜਿੰਨੀ ਵੀ ਜਿਹੜਾ ਮੈਚ ਲੱਗਿਆ ਸੀ ਨਾ ਸਾਰੀ ਸਮਾਰਟ ਸਿਟੀਜ਼ ਦਾ, ਤੇ 3 ਸਾਲ ਲਗਾਤਾਰ ਹੋ ਗਏ ਜਿਹੜੇ ਆਸ਼ੂ ਜੀ ਦੇ ਲਿਆਂਦੇ ਹੋਏ ਪ੍ਰੋਜੈਕਟ ਹੈ, ਉਹੀ ਸਮਾਰਟ ਸਿਟੀ ਦੇ ਵਿੱਚ ਨੰਬਰ 1 ਆ ਰਹੇ ਆ, ਚਾਹੇ ਆਰਓਬੀ ਆਰਯੂਬੀ ਹੋਵੇ। ਬੈਸਟ ਪੁਲ ਬਣਿਆ ਹੈਗਾ ਇਹ ਤਿੰਨਾਂ ਉਹਦਾ, ਜਿਹਦਾ ਡਿਜ਼ਾਈਨ ਅੱਜ ਤੱਕ ਇੰਡੀਆ 'ਚ ਕਿਤੇ ਨਹੀਂ ਹੈਗਾ। ਜੇ ਤੁਸੀਂ ਮਲਹਾਰ ਰੋਡ ਦੀ ਗੱਲ ਕਰੋ, ਸਭ ਤੋਂ ਬੈਸਟ ਰੋਡ ਬਣੀ ਆ, ਜਿਹੜੀ ਕਿ ਇਹਨਾਂ ਨੇ ਪੂਰੀ ਵੀ ਹੱਲੇ ਕੰਪਲੀਟ ਨਹੀਂ ਹੋਣ ਦਿੱਤੀ। ਔਰ ਜੇ ਤੁਸੀਂ ਸਰਾਭਾ ਨਗਰ ਮਾਰਕੀਟ ਦੀ ਗੱਲ ਕਰੋ, ਉਹ ਐਜ਼ it is ਉੱਥੇ ਹੀ ਹੈ। ਇਹ ਕਹਿੰਦੇ ਸੀ ਉਹ 'ਚ ਪਾਰਕਿੰਗ ਨਹੀਂ ਹੈ, ਅੱਜ ਵੀ ਉਦਾਂ ਹੀ ਪਾਰਕਿੰਗ ਹੋ ਰਹੀ ਹੈ, ਬੜਾ ਸੋਹਣਾ ਫੁਹਾਰਾ ਚੱਲ ਰਿਹਾ, ਚੰਗੀਆਂ ਟਾਈਲਾਂ ਲੱਗੀਆਂ ਹੋਈਆਂ। ਜੇ ਤੁਸੀਂ ਲਈਅਰ ਸਿੱਧਵਾਂ ਵਾਟਰਫਰੰਟ ਦੀ ਗੱਲ ਕਰੋ, ਮਤਲਬ ਕਿ ਜਿਹਨੇ ਨਾ ਕੋਈ ਕੰਮ ਨਹੀਂ ਕੀਤਾ ਹੁੰਦਾ, ਜਿਹਨੂੰ ਉਸ ਚੀਜ਼ ਦਾ ਦਰਦ ਨਹੀਂ ਹੁੰਦਾ, ਉਹ ਸਿਰਫ ਉਹ 'ਚ ਨਿੰਦਾ ਕਰ ਸਕਦਾ। ਮੈਨੂੰ ਪਤਾ ਆ ਵੀ ਅਸੀਂ ਸਿੱਧਵਾਂ ਲਈ ਕਿੰਨੀ ਲੜਾਈ ਲੜੀ ਕਿ ਇਹ ਵੀ ਬੁੱਢੇ ਦਰਿਆ ਤੋਂ ਬੁੱਢਾ ਨਾਲਾ ਨਾ ਬਣ ਜਾਵੇ।
ਜੀ ਜੀ ਬਿਲਕੁਲ।
ਇਸੇ ਕਰਕੇ ਤਦੀ ਉਹ ਵਾਟਰਫਰੰਟ ਵੈਲੀ ਬਣੀ ਸੀ। ਤੇ ਅੱਜ ਉਹਨਾਂ ਜਗ੍ਹਾ ਦੇ ਹਾਲਾਤ ਕੀ ਹੈ? ਜੇ ਤੁਸੀਂ ਮਲਹਾਰ ਰੋਡ ਤੇ ਜਾਓ, ਸਫਾਈ ਦਾ ਕੀ ਹਾਲ ਹੈ, ਸੈਂਟਰ ਵਰਜ ਦਾ ਕੀ ਹਾਲ ਹੈ, ਕੋਈ ਫੁੱਲ ਬੂਟਾ ਪੇੜ ਪੌਦਾ ਉੱਥੇ ਦੁਖਦਾ ਤੁਹਾਨੂੰ? ਉੱਥੇ ਗੰਦ ਹੀ ਦਿਖਦਾ, ਝਾੜੂ ਵੀ ਨਹੀਂ ਮੈਨੂੰ ਲੱਗਦਾ ਚੰਗੀ ਤਰ੍ਹਾਂ ਵੱਜਦਾ। ਤੁਸੀਂ ਜੇ ਸਿੱਧਵਾਂ ਵਾਟਰਫਰੰਟ ਤੇ ਜਾਓ, ਉੱਥੇ ਘਾਹ ਦਾ ਹਾਲ ਦੇਖ ਲਓ ਤੇ ਪੌਦਿਆਂ ਦਾ ਹਾਲ ਦੇਖ ਲਓ। ਜੇ ਤੁਸੀਂ ਲਈਅਰ ਵੈਲੀ ਬੀਆਰਐਸ ਨਗਰ ਦੇ ਬਾਹਰ ਜਾਓ, ਉੱਥੇ ਹਾਲ ਦੇਖ ਲਓ। ਕਰਨ ਨੂੰ ਕੁਝ ਨਹੀਂ ਹੈ, ਨਿੰਦਣ ਨੂੰ ਬਹੁਤ ਕੁਝ ਹੈ।
ਅੱਛਾ, ਜੇ ਆਪਾਂ ਦੋਨੇ ਕੈਂਡੀਡੇਟਸ ਦਾ, ਜੋ ਆਮ ਆਦਮੀ ਪਾਰਟੀ ਵੱਲੋਂ ਨੇ ਸੰਜੀਵ ਅਰੋੜਾ ਜੀ ਔਰ ਆਪਾਂ ਕਾਂਗਰਸ ਪਾਰਟੀ ਵੱਲੋਂ ਭਾਰਤ ਭੂਸ਼ਣ ਆਸ਼ੂ ਜੀ ਨੂੰ ਲੈ ਕੇ ਜਾਂਦੇ ਆ, ਤਾਂ ਜੋ ਸੰਜੀਵ ਅਰੋੜਾ ਜੀ ਪਿਛਲੇ ਜੋ ਆਪਣੇ 3 ਸਾਲ ਤੋਂ ਰਾਜ ਸਭਾ ਦੇ ਮੈਂਬਰ ਵੀ ਨੇ, ਕੀ ਤੁਸੀਂ ਦੇਖਦੇ ਹੋ ਕਿ 3 ਸਾਲਾਂ ਦੇ ਵਿੱਚ ਆਸ਼ੂ ਜੀ ਦਾ ਜੋ ਕੰਮ ਕੀਤਾ ਹੋਇਆ ਔਰ ਸੰਜੀਵ ਅਰੋੜਾ ਜੀ ਨੇ 3 ਸਾਲਾਂ ਦੇ ਵਿੱਚ ਐਸੀ ਕਿਹੜੀ ਡਿਵੈਲਪਮੈਂਟ ਹੈਗੀ ਹੈ ਜਿਹਨੂੰ ਲੈ ਕੇ ਉਹ ਪਬਲਿਕ ਦੇ ਵਿੱਚ ਜਾ ਸਕਦੇ ਨੇ?
ਮੈਂ ਤਾਂ ਉਹਨਾਂ ਨੂੰ ਆਪ ਪੁੱਛ ਰਹੀ ਹਾਂ, ਹੱਲੇ ਤਾਂ ਉਹ ਸਾਡੀਆਂ ਡਿਵੈਲਪਮੈਂਟ ਗਿਣਾ ਰਹੇ ਆ। ਮੈਂ ਏਅਰਪੋਰਟ ਮੈਂ ਲੈ ਕੇ ਆਂਦਾ। ਜਦੋਂ ਏਅਰਪੋਰਟ ਆਇਆ ਸੀ, ਜਦੋਂ ਬਣਨਾ ਸ਼ੁਰੂ ਹੋਇਆ ਸੀਗਾ, ਉਦੋਂ ਤੁਸੀਂ ਐਮਪੀ ਵੀ ਨਹੀਂ ਸੀਗੇ। 3 ਸਾਲਾਂ ਦੇ ਵਿੱਚ ਜਦ ਦੇ ਤੁਸੀਂ ਐਮਪੀ ਹੋ, ਉਹ ਟਾਈਮ ਪੀਰੀਅਡ ਲੇਟ ਹੀ ਹੋਇਆ। ਜਿਹੜਾ 6 ਮਹੀਨਿਆਂ 'ਚ ਕੰਪਲੀਟ ਹੋਣਾ ਚਾਹੀਦਾ ਸੀ, ਉਹਨੂੰ 3 ਸਾਲ ਲੱਗ ਗਏ। ਜੇ ਤੁਸੀਂ ਸਿੱਧਵਾਂ ਤੇ ਚਾਰ ਪੁਲਾਂ ਦੀ ਗੱਲ ਕਰ ਰਹੇ ਹੋ, ਜਿਸ ਟਾਈਮ 'ਚ ਉਹ ਪਾਸ ਹੋਏ, ਉਦੋਂ ਸਾਡੇ ਸਾਥੀ ਹੁਣ ਬੀਜੇਪੀ 'ਚ ਚਲੇ ਗਏ, ਸਰਦਾਰ ਰਵਨੀਤ ਸਿੰਘ ਬਿੱਟੂ ਔਰ ਆਸ਼ੂ ਜੀ ਸੀ, ਉਹੀ ਪਾਸ ਕਰਵਾ ਕੇ ਆਏ ਆ। ਉਹਨਾਂ ਦੇ ਨਾਲ ਇੱਕ ਪੁਲ ਤੁਸੀਂ ਦੇਖਿਆ ਹੋਣਾ, ਸਰਾਭਾ ਨਗਰ ਪੁਲੀ ਦੇ ਉੱਪਰ ਬੀਆਰਐਸ ਨਗਰ ਨੂੰ ਜਿਹੜਾ ਜੁੜਦਾ ਹੈਗਾ, ਉਹ ਵੀ ਵਿੱਚ ਹੀ ਸੀਗਾ ਤੇ 40 ਦਿਨਾਂ ਦੇ ਵਿੱਚ ਉਹ ਟਾਈਮ ਲਿਮਿਟ 'ਚ ਪੂਰਾ ਹੋ ਗਿਆ ਸੀ। ਤੇ ਇਹ ਤਾਂ 3 ਸਾਲਾਂ ਦੇ ਵਿੱਚ ਲਟਕਦੇ ਹੀ ਪਏ ਆ, ਠੀਕ ਹੈ ਨਾ? ਔਰ ਇਹਨਾਂ ਦੇ ਝੂਠ ਦੀ ਤਾਂ ਅੱਜ ਦੀ ਅਖਬਾਰਾਂ ਨੇ ਹੀ ਤਾਜ਼ੀ ਉਦਾਹਰਨ ਦੇ ਦਿੱਤੀ। 8.80 ਸੀਆਰ ਦੇ ਨਾਲ ਰੋਜ਼ ਗਾਰਡਨ ਦੇ ਵਿੱਚ ਬੜਾ ਵੱਡਾ ਪੱਥਰ ਲਗਾ ਕੇ ਗਏ ਆ 10 ਕੁ ਦਿਨ ਪਹਿਲਾਂ, ਸ਼ਾਇਦ 28 ਜਾਂ 29 ਮਾਰਚ ਨੂੰ, ਕਿ ਅਸੀਂ ਰੋਜ਼ ਗਾਰਡਨ ਦਾ ਕਾਇਆ ਕਲਪ ਕਰਾਂਗੇ। ਤੇ ਹਾਈ ਕੋਰਟ ਨੇ ਉੱਤੇ ਸਟੇ ਕਿਉਂ ਦੇ ਦਿੱਤਾ? ਉਹਦਾ ਵਰਕ ਆਰਡਰ ਹੀ ਰੋਕਤਾ। ਜਿਹੜੀ ਚੀਜ਼ ਇੱਕ ਸਬ ਕਮੇਟੀ ਨੇ ਕਹਿਤਾ ਵੀ ਇਹ ਜਿਹੜੀ ਟੈਕਨੀਕਲ ਬਿਡ ਹੈ ਗਲਤ ਖੁੱਲੀ ਹੈ, ਇਹ ਠੇਕਾ ਨਹੀਂ ਦੇਣਾ ਚਾਹੀਦਾ ਸੀ। ਐਸਾ ਕੀ ਕੰਮ ਸੀ, ਐਸੀ ਕੀ ਮਤਲਬ ਕਿ ਮਜਬੂਰੀ ਪੈ ਗਈ ਸੀਗੀ ਸੰਜੀਵ ਅਰੋੜਾ ਜੀ ਨੂੰ ਵੀ, ਸਰਕਾਰ ਨੂੰ ਵੀ, ਸਾਡੀ ਕਾਰਪੋਰੇਸ਼ਨ ਨੂੰ ਵੀ, ਵੀ ਫਟਾਫਟ ਪੱਥਰ ਲਗਾਓ, ਵੀ ਸਾਡੀਆਂ ਫੋਟੋਆਂ ਖਿੱਚੋ, ਮੈਂ ਬਹੁਤ ਕੰਮ ਕਰਵਾ ਰਿਹਾ। ਕੱਲ ਮੈਂ ਦੇਖਿਆ ਸਨੇਤ ਦੇ ਵਿੱਚ ਸ਼ਾਇਦ ਸਕੂਲਸ ਦੇ ਵਾਸ਼ਰੂਮ ਬੱਚਿਆਂ ਦੇ, ਮੁੰਡਿਆਂ ਦਾ ਸਕੂਲ ਹੈ, ਉਹਦਾ ਉਦਘਾਟਨ ਕੀਤਾ ਹੈਗਾ ਆ।
ਜੀ, ਬੜਾ ਚਰਚਾ 'ਚ।
ਹਾਂ, ਬੜਾ ਚਰਚਾ 'ਚ ਆ। ਜੇ ਤੁਸੀਂ ਪੁੱਛੋ, ਵਿਚਾਰੀ ਟੀਚਰਾਂ ਨੇ ਨਾ ਆਪਣੇ ਪੱਲਿਓਂ, ਜੇਬ ਚੋਂ, ਪਰਸ ਚੋਂ ਪੈਸੇ ਆਪਣੀ ਤਨਖਾਹਾਂ ਚੋਂ ਦਿੱਤੇ ਆ। ਐਦਾਂ ਨਹੀਂ ਕਰਨਾ ਚਾਹੀਦਾ। ਤੁਸੀਂ ਬੜੇ ਅੱਛੇ ਆਦਮੀ ਆ, ਪਰ ਮੈਨੂੰ ਨਹੀਂ ਸਮਝ ਆ ਰਿਹਾ ਉਹ ਕਿਉਂ ਪੋਲਿਟਿਕਸ ਦਾ ਸ਼ਿਕਾਰ ਹੋ ਰਹੇ ਹੈਗੇ ਆ। ਜਿਹੜੇ ਦਾਨ ਪੁੰਨ ਉਹ ਬਹੁਤ ਕਰਦੇ ਆ, ਜੇ ਉਹਨਾਂ ਨੇ ਆਪਣੇ ਉਹਦੇ ਵਿੱਚੋਂ ਦਾਨ ਪੁੰਨ ਕਰਕੇ ਆਪਣਾ ਨਾਮ ਲਗਵਾਉਂਦੇ ਨਾ, ਮੈਨੂੰ ਬਹੁਤ ਖੁਸ਼ੀ ਹੁੰਦੀ। ਪਰ ਜਿਹੜੀ ਵਿਚਾਰੀ ਟੀਚਰਾਂ ਨੇ ਉੱਥੇ ਪੈਸੇ ਇੱਕ ਇੱਕ ਰੁਪਇਆ ਇਕੱਠਾ ਕਰਕੇ ਉਹ ਚਾਰ ਬਾਥਰੂਮ ਬਣਾਏ, ਉਹਨਾਂ ਦਾ ਕਿਤੇ ਨਾਮ ਨਹੀਂ, ਉਹਨਾਂ ਨੂੰ ਕੋਈ ਐਪਰੀਸੀਏਸ਼ਨ ਨਹੀਂ, ਉਹ ਸਰਕਾਰ ਦੇ ਖਾਤੇ 'ਚ ਕਿੱਦਾਂ ਜਾ ਸਕਦੀ ਹੈ?
ਇੱਕ ਮਮਤਾ ਜੀ, ਸਵਾਲ ਪਿਛਲੇ 3-4 ਦਿਨ ਤੋਂ ਸੋਸ਼ਲ ਮੀਡੀਆ ਤੇ ਵੀ ਕਾਫੀ ਮਤਲਬ ਵਾਇਰਲ ਇੱਕ ਗੱਲ ਹੋ ਰਹੀ ਸੀ ਤੇ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ, ਜਦੋਂ ਭਾਰਤ ਭੂਸ਼ਣ ਆਸ਼ੂ ਜੀ ਨੂੰ ਟਿਕਟ ਅਨਾਉਂਸ ਹੋਈ ਹੈ, ਉਸ ਤੋਂ ਬਾਅਦ ਇਹ ਆਏ ਵੀ ਨੇ ਲੁਧਿਆਣਾ ਵਿੱਚ। ਔਰ ਸੋਸ਼ਲ ਮੀਡੀਆ ਤੇ ਬੜਾ ਇਹ ਵਾਇਰਲ ਹੋਇਆ ਕਿ ਆਸ਼ੂ ਜੀ ਨੂੰ ਮਿਲਣ ਆਏ ਨੇ ਤੇ ਆਸ਼ੂ ਜੀ ਔਰ ਮਮਤਾ ਜੀ ਘਰ ਸੀਗੇ ਤੇ ਰਾਜਾ ਵੜਿੰਗ ਜੀ ਨੂੰ ਜਾਣਬੁੱਝ ਕੇ ਨਹੀਂ ਮਿਲੇ। ਤੇ ਟਵੀਟ ਵੀ ਕੀਤਾ ਗਿਆ ਕਿ ਮੈਂ ਘਰ ਹੁੰਦਾ ਤੇ ਜ਼ਰੂਰ ਮਿਲਦਾ। ਤੇ ਇਹ ਗੱਲ ਕਿੰਨੀ ਕੁ ਇਹਦੇ ਵਿੱਚ ਸੱਚਾਈ ਹੈ ਕਿ ਕਿਹਾ ਗਿਆ ਕਿ ਆਸ਼ੂ ਜੀ ਤੇ ਮਮਤਾ ਜੀ ਘਰ ਸੀਗੇ? ਕੀ ਇਹ ਗੁੱਟਬੰਦੀ ਦੀ ਕੋਈ ਗੱਲ ਹੋ ਰਹੀ ਹੈ?
ਨਹੀਂ, ਨਹੀਂ, ਮੈਂ ਤੁਹਾਨੂੰ ਇੱਕ ਗੱਲ ਪੁੱਛਦੀ ਹਾਂ, ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਪੁੱਛਦੀ ਹਾਂ, ਮੇਰੇ ਘਰ ਦੇ ਬਾਹਰ ਸੀ ਸਾਰੀ ਮੀਡੀਆ?
ਜੀ।
ਮੇਰੇ ਘਰ ਦੇ ਬਾਹਰ ਸੀ। ਮੈਨੂੰ ਇਹ ਸਾਰੀ ਮੀਡੀਆ ਦੱਸੇ, ਹੈ ਨਾ, ਜਾਂ ਜਿਹੜੇ ਸੋਸ਼ਲ ਮੀਡੀਆ ਤੇ ਚਲਾ ਰਹੇ ਆ, ਮੈਂ ਘਰੋਂ ਬਾਹਰ ਨਿਕਲੀ ਸੀ ਜਾਂ ਮੈਂ ਘਰ ਅੰਦਰ ਆ ਰਹੀ ਸੀ?
ਜੀ।
ਜੇ ਮੈਂ ਘਰ ਹੁੰਦੀ ਤੇ ਮੇਰੀ ਮੀਟਿੰਗ ਸੀ ਜਾਂ ਮੈਂ ਕਿਤੇ ਬਾਹਰ ਜਾਂਦੀ ਆ ਤੇ ਮੈਂ ਆਪਣੇ ਘਰੋਂ ਬਾਹਰ ਨਿਕਲਦੀ ਉਹਨਾਂ ਨੂੰ ਦਿਖਦੀ ਨਾ।
ਜੀ।
ਗੇਟ ਹੈ ਮੇਰਾ, ਦੋ ਗੇਟ ਹੈ ਦੋਨੋਂ ਗਲੀਆਂ ਦੇ, ਦੋਨੋਂ ਪਾਸੇ ਉਹ ਖੜੇ ਸੀਗੇ।
ਜੀ, ਜੀ, ਜੀ।
ਘਰੋਂ ਬਾਹਰ ਨਿਕਲਦੇ ਦਿਖਣਾ ਸੀ। ਉਸ ਵੇਲੇ ਜਦੋਂ ਸਾਡੇ AICC ਦੇ ਸੈਕਟਰੀ ਸਾਹਿਬ, ਸਾਡੇ ਹੋਰ MLA ਸਾਹਿਬ ਅੰਦਰ ਬੈਠੇ ਸੀਗੇ, ਜੇ ਮੈਂ ਅੰਦਰ ਆ ਤੇ ਮੈਂ ਬਾਹਰ ਜਾਂਦੀ ਦਿਖੂੰਗੀ, ਲੇਕਿਨ ਉਹਨਾਂ ਪੱਤਰਕਾਰ ਭਰਾਵਾਂ ਨੂੰ ਸਾਰੇ ਬਾਹਰ ਖੜੇ ਸੀ। ਮੈਂ ਆਪਣੇ ਗੁਰਦੁਆਰਾ ਸਾਹਿਬ ਦੀ ਜਿਹੜੀ ਸਾਡੀ ਮਾਡਲ ਗ੍ਰਾਮ ਹੈ, ਉਹਨਾਂ ਦੀ ਕਮੇਟੀ ਦੇ ਨਾਲ ਕਾਰ ਚੋਂ ਉਤਰਦੇ ਹੋਏ ਦਿਖੀ ਆ।
ਜੀ।
ਉਹਨਾਂ ਨੇ ਸਗੋਂ ਮੈਨੂੰ ਕਿਹਾ ਵੀ ਹੁਣੀ 2 ਮਿੰਟ ਹੋਏ ਆ, ਰਾਜਾ ਜੀ ਗਏ ਆ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਹੋ ਸਕਦਾ ਕਿਤੇ ਅੱਗੇ ਟਾਈਮ ਦਿੱਤਾ ਹੁੰਦਾ, ਕੋਈ ਗੱਲ ਨਹੀਂ, ਦੁਬਾਰਾ ਆ ਜਾਣਗੇ। ਤੇ ਉਹਨਾਂ ਨੇ ਅੱਗਿਓਂ ਦੱਸਿਆ ਵੀ ਅੰਦਰ ਹੱਲੇ ਬਾਕੀ ਬੈਠੇ ਹੈਗੇ ਆ, ਤੇ ਮੈਂ ਉਹਨਾਂ ਦੇ ਨਾਲ ਗੱਲ ਕਰਦੀ ਕਰਦੀ ਅੰਦਰ ਚਲੀ ਗਈ ਆ। ਤੇ ਜੇ ਉਹਨਾਂ ਪੱਤਰਕਾਰ ਭਰਾਵਾਂ ਨੇ ਇਹ ਗੱਲ ਲਗਾਈ ਹੈ ਵੀ ਅਸੀਂ ਘਰ ਸੀਗੇ, ਫਿਰ ਦੇਖੋ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਜੀ।
ਠੀਕ ਹੈ। ਔਰ ਆਸ਼ੂ ਜੀ ਵੀ ਜਵਾਹਰ ਨਗਰ ਮੀਟਿੰਗ ਕਰ ਰਹੇ ਸੀ, ਸਾਰੇ ਜਵਾਹਰ ਨਗਰ ਨੂੰ ਪਤਾ ਆ ਵੀ ਆਸ਼ੂ ਜੀ ਉੱਥੇ ਬੋਲ ਰਹੇ ਆ।
ਜੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਘਰ ਕੋਈ ਆਇਆ ਹੈਗਾ, ਤੁਸੀਂ ਇਲੈਕਸ਼ਨ ਕੈਂਪੇਨ 'ਚ ਹੋ, ਤੁਸੀਂ ਮੀਟਿੰਗ ਕਰ ਰਹੇ ਹੋ, ਤੁਸੀਂ ਉਹ ਮੀਟਿੰਗ ਛੱਡ ਕੇ ਆ ਸਕਦੇ ਹੋ? ਨਹੀਂ ਆ ਸਕਦੇ ਨਾ।
ਪੋਸੀਬਲ ਨਹੀਂ।
ਇਸ ਗੱਲ ਨੂੰ ਸਾਡੇ ਪ੍ਰਧਾਨ ਸਾਹਿਬ ਵੀ ਸਮਝਦੇ ਆ, ਰਾਜਾ ਜੀ।
ਜੀ।
ਉਹਨਾਂ ਨੇ ਕਿਸੇ ਨੂੰ ਕੁਝ ਕਿਹਾ?
ਨਹੀਂ।
ਸਾਡੇ ਸੰਜੇ ਤਲਵਾੜ ਜਿਹੜੇ ਡਿਸਟ੍ਰਿਕਟ ਪ੍ਰਧਾਨ ਸੀ, ਉਹ ਨਾਲ ਸੀ, ਉਹਨਾਂ ਨੇ ਕਿਸੇ ਨੂੰ ਕੁਝ ਕਿਹਾ? ਤੇ ਫਿਰ ਜੇ ਐਵੇਂ ਜਿਹੜਾ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਦੀ ਆਦਤ ਪਈ ਹੋਈ ਹੈ ਨਾ, ਵੀ ਜੋ ਝੂਠ ਤੂਫਾਨ ਹੈ, ਬੋਲੀ ਚੱਲੋ, ਕਰੀ ਚੱਲੋ, ਤੇ ਉਹ ਕਰੀ ਜਾ।
ਜੀ, ਜੀ।
ਜੋ ਇਲੈਕਸ਼ਨ ਦੀ ਡੇਟ ਅਨਾਉਂਸ ਹੋਏਗੀ ਤਾਂ ਸਾਰੇ ਹੀ ਲੀਡਰਸ ਇੱਥੇ ਹੋਣਗੇ, ਸਾਰੇ ਹੀ ਆਣਗੇ, ਆ ਵੀ ਰਹੇ ਆ, ਆਸ਼ੂ ਜੀ ਨੂੰ ਸਪੋਰਟ ਵੀ ਕਰ ਰਹੇ ਆ। ਰਾਜਾ ਵੀਰ ਜੀ ਕੋਲ ਸਾਡੇ ਪ੍ਰਧਾਨ ਹੈ, ਹੋਰ ਵੀ ਤਾਂ 100 ਕੰਮ ਹੈ।
ਜੀ।
ਉਹ ਵਿਚਾਰੇ ਸੁਲਤਾਨਪੁਰ ਲੋਧੀ ਵੀ ਰੈਲੀ ਕਰ ਰਹੇ ਆ, ਬਾਕੀ ਪਾਸੇ ਵੀ ਕਰ ਰਹੇ ਆ। ਤੁਸੀਂ ਐਵੇਂ ਕਿਸੇ ਨੂੰ ਕੁਐਸਚਨ ਮਾਰਕ ਨਾ ਕਰੋ।
ਕੀ ਸੋਚਦੇ ਹੋ ਕਿ ਕੈਂਪੇਨਿੰਗ ਚੱਲ ਰਹੀ ਹੈ, ਡੋਰ ਟੂ ਡੋਰ ਤੁਹਾਨੂੰ ਪਬਲਿਕਲੀ ਤੁਸੀਂ ਜਾ ਵੀ ਰਹੇ ਹੋ, ਮੀਟਿੰਗਸ ਵਿੱਚ ਜਾ ਰਹੇ ਹੋ, ਤੁਸੀਂ ਆਪ ਵੀ ਜਾ ਰਹੇ ਹੋ ਜਾਂ ਆਸ਼ੂ ਜੀ ਵੀ ਜਾ ਰਹੇ ਹੋ, ਕਿਹੜੇ ਮੁੱਖ ਮੁੱਦੇ ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਤੁਸੀਂ ਪਬਲਿਕ ਦੇ ਵਿੱਚੋਂ ਉਹਨਾਂ ਕੋਲੋਂ ਵੋਟ ਜੋ ਮੰਗਦੇ ਹੋ, ਔਰ ਕਿਹੜਾ ਜੋ ਆਪੋਜੀਸ਼ਨ ਦੇ ਜੋ ਹੁਣ ਲੀਡਰ ਖੜੇ ਹੋਏ ਨੇ ਉਹਨਾਂ ਦੇ ਕੰਮਾਂ ਨੂੰ ਲੈ ਕੇ ਤੇ ਆਪਣੇ ਕੰਮਾਂ ਨੂੰ ਲੈ ਕੇ ਕਿਸ ਤਰ੍ਹਾਂ ਕੰਪੇਅਰ ਕਰਦੇ ਹੋ?
ਦੇਖੋ, ਮੈਂ ਨਾ, ਮੇਰੇ ਦੋ ਹੀ ਮੁੱਦੇ ਆ। ਲੁਧਿਆਣਾ ਵੈਸਟ ਦੀ ਗੱਲ ਕਰਾਂ ਤਾਂ ਸਾਰਾ ਲੁਧਿਆਣਾ ਜਾਣਦਾ ਵੀ ਕੰਮਾਂ ਦੇ ਵਿੱਚ ਆਸ਼ੂ ਜੀ ਦਾ ਕੋਈ ਮੁਕਾਬਲਾ ਨਹੀਂ। ਜੋ ਲੁਧਿਆਣਾ ਵੈਸਟ 'ਚ ਡਿਵੈਲਪਮੈਂਟ ਹੋਈ ਹੈ, ਉਹ ਉੱਦਾਂ ਦੀ ਡਿਵੈਲਪਮੈਂਟ ਜਾਂ ਤਾਂ ਲੰਬੀ ਹੋਈ ਸੀ ਜਾਂ ਜਲਾਲਾਬਾਦ ਹੋਈ ਸੀ ਜਾਂ ਬਠਿੰਡੇ ਹੋਈ ਸੀ, ਈਵਨ ਪਟਿਆਲੇ 'ਚ ਵੀ ਨਹੀਂ ਹੈਗੀ ਤੇ ਲੁਧਿਆਣਾ ਵੈਸਟ ਦੇ ਵਿੱਚ ਹੈ।
ਅੱਜ ਦੀ ਡੇਟ 'ਚ ਜੇ ਅੱਜ ਦੀ ਮੌਜੂਦਾ ਸਰਕਾਰ ਜਾਂ ਐਮਪੀ ਸਾਹਿਬ ਜਾਂ ਸਾਡੇ ਇੱਥੇ ਦੇ ਐਮਐਲਏ ਜਾਂ ਸੀਐਮ ਸਾਹਿਬ ਜਾਂ ਕੇਜਰੀਵਾਲ ਵੀ ਕਹਿਣ ਕਿ ਅਸੀਂ ਲੁਧਿਆਣੇ ਵੈਸਟ ਨੂੰ ਆਹ ਨਵਾਂ ਪ੍ਰੋਜੈਕਟ ਦੇਣਾ ਆ, ਤੇ ਮੇਰੇ ਨਾਲ ਬੈਠ ਕੇ ਗੱਲ ਕਰਨ, ਜਾਂ 3 ਸਾਲਾਂ ਦੇ ਵਿੱਚ ਪੁਰਾਣਾ ਕੀ ਦਿੱਤਾ? 3 ਸਾਲਾਂ ਦੇ ਵਿੱਚ ਇੱਥੇ ਐਗਰੀਕਲਚਰ ਯੂਨੀਵਰਸਿਟੀ ਹੈ, ਇੱਥੇ ਡੀਐਮਸੀ ਹੈ। ਸਾਡੇ ਐਮਪੀ ਸਾਹਿਬ ਨੇ ਕਹਿ ਦਿੱਤਾ ਮੈਂ ਡੀਐਮਸੀ ਮੈਡੀਕਲ ਕਾਲਜ ਬਣਾਉਂਗਾ। ਡੀਐਮਸੀ ਤੁਸੀਂ ਬਣਾਓਗੇ? ਤੁਸੀਂ ਉਹਦੇ ਟਰਸਟ ਦੇ ਵਿੱਚੋਂ ਇੱਕ ਅੱਛੀ ਪੋਸਟ ਤੇ ਹੋ, ਮੈਡੀਕਲ ਕਾਲਜ ਆਲਰੇਡੀ ਹੈ ਔਰ ਹਮੇਸ਼ਾ ਹੀ ਮੈਡੀਕਲ ਕਾਲਜ ਅਪਗ੍ਰੇਡ ਹੁੰਦੇ ਆ, ਨਵੀਂ ਨਵੀਂ ਚੀਜ਼ਾਂ ਐਡ ਹੁੰਦੀਆਂ, ਤੁਸੀਂ ਬਣਾਉਣਾ ਨਹੀਂ ਆ ਉਹਨੂੰ। ਤੁਸੀਂ ਇਹ ਕਹਿ ਸਕਦੇ ਹੋ, ਕਹਿੰਦੇ ਮੈਂ ਸੀਐਮਸੀ ਬਣਾਉਂਗਾ।
ਹਾਂਜੀ, ਹਾਂਜੀ।
ਸੀਐਮਸੀ ਡੀਐਮਸੀ ਤੋਂ ਵੀ ਪੁਰਾਣਾ ਆ। ਮੈਂ ਈਐਸਆਈ ਬਣਾਉਂਗਾ, ਈਐਸਆਈ ਸੈਂਟਰ ਗਵਰਨਮੈਂਟ ਦਾ ਆ। ਤੁਸੀਂ ਕੀ ਬਣਾਓਗੇ? ਜਾਂ ਤੁਸੀਂ ਕਿਹੜੇ ਬਣਵਾਏ ਆ 3 ਸਾਲਾਂ 'ਚ? ਇਹ ਤਾਂ ਪੁਰਾਣੇ ਆ ਰਹੇ ਆ, ਸਭ ਕੁਝ ਆਲਰੇਡੀ ਉਹਨਾਂ ਦਾ ਚੱਲ ਰਿਹਾ। ਜਿਹੜੇ ਮੈਡੀਕਲ ਕਾਲਜ, ਜਿਵੇਂ ਸਕੂਲ ਕਾਲਜ ਚੱਲਦੇ ਹੈਗੇ ਆ, ਉਹਨਾਂ ਦੇ ਵਿੱਚ ਇੱਕ ਕਲਾਸਰੂਮ ਨਵਾਂ ਪੈ ਗਿਆ, ਇੱਕ ਨਵੀਂ ਉਹ ਆ ਗਈ, ਉਹਦੇ ਵਿੱਚ ਤੁਹਾਡਾ ਕੀ ਯੋਗਦਾਨ ਹੈ, ਦੱਸੋ?
ਸਰਕਾਰ ਤਾਂ ਕਹਿ ਰਹੀ ਹੈ ਜੀ ਅਸੀਂ ਸਕੂਲ ਆਫ ਐਮੀਨੈਂਸ ਜਿਹੜੇ ਬਣਾ ਰਹੇ ਹਾਂ, ਸਿੱਖਿਆ ਕ੍ਰਾਂਤੀ ਲੈ ਕੇ ਆ ਰਹੇ ਹਾਂ।
ਸਿੱਖਿਆ ਕ੍ਰਾਂਤੀ ਕਿਹੜੇ ਵਾਲੀ?
ਇਹ ਸਰਕਾਰ ਦਾਅਵਾ ਕਰ ਰਹੀ ਹੈ ਜੀ।
ਆ ਨਾ, ਲੁਧਿਆਣੇ ਦੇ ਵਿੱਚ ਤੁਹਾਨੂੰ ਇੱਕ ਕੰਮ ਦੇ ਦਿੰਨੀ ਆ, ਤੁਸੀਂ ਕਰ ਲੈਣਾ।
ਜੀ।
ਲੁਧਿਆਣੇ ਦੇ ਵਿੱਚ ਇੱਕ ਹਲਕਾ ਆ, ਉਹਦੇ ਵਿੱਚ ਇੱਕ ਸਕੂਲ ਹੈ, ਉਹਨਾਂ ਨੂੰ ਜਾ ਕੇ ਪੁੱਛੋ ਕਿ ਉਹਨਾਂ ਦੀ ਔਨ ਰੋਲ ਕਿੰਨੇ ਸਟੂਡੈਂਟਸ ਹੈ ਔਰ ਐਟ ਪ੍ਰੈਜ਼ੈਂਟ ਕਿੰਨੇ ਹੁੰਦੇ ਆ। ਔਰ ਇਹ ਇਕੱਲੇ ਇੱਕ ਸਕੂਲ ਦਾ ਹਾਲ ਨਹੀਂ, ਸਾਰਿਆਂ ਦਾ ਹਾਲ ਹੈ। ਜੇ ਪਿਛਲੇ 3 ਸਾਲਾਂ ਦੀ ਤੁਸੀਂ ਉਹਨਾਂ ਦੀ ਦੇਖ ਲਓ ਨਾ, ਸਟਰੈਂਥ ਕਿੰਨੀ ਆ ਸਕੂਲਾਂ ਦੀ, ਵਧੀ ਨਹੀਂ ਹੋਣੀ, ਘਟੀ ਹੈ।
ਸਰਕਾਰ ਦਾਅਵਾ ਕਰ ਰਹੀ ਹੈ ਜੀ ਅਸੀਂ ਬਹੁਤ ਸਹੂਲਤਾਂ ਦੇ ਰਹੇ ਹਾਂ, ਜੋ ਮਾਡਲ ਸਕੂਲ ਫੈਸਿਲਿਟੀਜ਼ ਦੇ ਰਹੇ ਹਾਂ, ਪ੍ਰਾਈਵੇਟ ਸਕੂਲਾਂ ਤੋਂ ਵੱਧ ਫੈਸਿਲਿਟੀ।
ਤੁਸੀਂ ਦੱਸੋ ਨਾ, ਕਿਹੜੀ ਮਾਡਰਨ ਫੈਸਿਲਿਟੀ ਦਿੱਤੀ ਆ ਉਹਨਾਂ ਨੇ? ਕਿਹੜੀ ਮਾਡਰਨ ਫੈਸਿਲਿਟੀ ਦਿੱਤੀ ਹੈ?
ਜਿਵੇਂ ਗੱਲ ਕਰਦੇ ਆ ਕਿ ਡਿਜੀਟਲ ਬੋਰਡ, ਬਲੈਕ ਬੋਰਡ ਹੋ ਗਏ, ਲਾਇਬ੍ਰੇਰੀ ਹੋ ਗਈ, ਲੈਬੋਰੇਟਰੀ ਹੋ ਗਈ, ਸਵਿਮਿੰਗ ਪੂਲ ਤੱਕ
ਆਲਰੇਡੀ 3 ਸਾਲ ਤੁਸੀਂ ਅੱਗੇ ਮੇਰੇ ਹੋਈਆਂ ਨਾ, ਉਹ ਹਵਾ 'ਚ ਹੋਈਆਂ ਨਾ, ਹੈ ਤਾਂ ਨਹੀਂ ਕਿਤੇ।
ਹਾਂਜੀ, ਹਾਂਜੀ।
ਜਿਹੜੇ ਸਵਿਮਿੰਗ ਪੂਲ ਵਾਲੇ ਸਕੂਲ ਦੀ ਗੱਲ ਕਰ ਰਹੇ ਹੋ, ਸੰਜੇ ਤਲਵਾੜ ਦਾ ਪੂਰਬੀ 'ਚ ਲਿਆਂਦਾ ਹੋਇਆ ਕੈਪਟਨ ਅਮਰਿੰਦਰ ਸਿੰਘ ਨੇ ਦਿੱਤਾ।
ਜੀ।
ਕਿਦਵਈ ਨਗਰ ਵਾਲਾ ਕੈਪਟਨ ਅਮਰਿੰਦਰ ਸਿੰਘ ਨੇ ਦਿੱਤਾ। ਪੀਏਯੂ ਸਕੂਲ, ਸਮਾਰਟ ਸਕੂਲ, ਸਭ ਤੋਂ ਪਹਿਲਾ ਸਕੂਲ ਪੂਰੇ ਪੰਜਾਬ 'ਚ ਬਣਿਆ, ਕੈਪਟਨ ਅਮਰਿੰਦਰ ਸਿੰਘ ਨੇ ਦਿੱਤਾ।
ਕੇਜਰੀਵਾਲ ਜੀ ਕਰ ਰਹੇ ਆ ਜੀ ਆ ਕੇ।
ਤੇ ਉਦਘਾਟਨ ਤਾਂ ਆਲਰੇਡੀ ਕੈਪਟਨ ਸਾਹਿਬ ਕਰ ਚੁੱਕੇ ਆ। ਉਹਦੇ ਸਕੂਲ ਦਾ ਨਾਮ ਤੁਸੀਂ ਸਮਾਰਟ ਸਕੂਲ ਤੋਂ ਐਮੀਨੈਂਸ ਸਕੂਲ ਕਰ ਦੋ, ਕੋਈ ਫਰਕ ਪੈਂਦਾ? ਉਹ 'ਚ ਕਮਰੇ ਵੀ ਓਨੇ ਆ, ਬੈਂਚ ਵੀ ਓਨੇ ਆ, ਟੀਚਰ ਵੀ ਘੱਟ ਹੀ ਹੋਣੇ ਆ, ਜ਼ਿਆਦਾ ਤਾਂ ਹੈ ਨਹੀਂ। ਦੋ ਸ਼ਿਫਟਾਂ 'ਚ ਉਹ ਸਕੂਲ ਚੱਲਦਾ, ਉਹਨਾਂ ਨੂੰ ਇਹ ਵੀ ਨਹੀਂ ਸ਼ਾਇਦ ਪਤਾ ਹੋਣਾ ਹੈਗਾ। ਤੇ ਜੇ ਮੈਂ ਗੱਲ ਕਰਾਂ ਸਕੂਲ ਦੇ ਇਨਫਰਾਸਟ੍ਰਕਚਰ ਦੀ, ਕਿਤੇ ਗਲਤ ਨਾ ਹੋਵਾਂ ਤੇ ਸਮਾਰਟ ਸਿਟੀ ਦੇ ਵਿੱਚੋਂ ਸਾਰੇ ਲੁਧਿਆਣਾ ਵੈਸਟ ਦੇ ਛੱਡੋ, ਸਾਰੇ ਲੁਧਿਆਣੇ ਦੇ ਸਕੂਲ ਅਪਗ੍ਰੇਡ ਹੋਏ ਸੀ। ਉਹਨਾਂ ਨੂੰ ਸਾਰਿਆਂ ਨੂੰ ਸਮਾਰਟ ਕਲਾਸਰੂਮ ਦਿੱਤੇ ਗਏ ਸੀਗੇ, ਉਹਨਾਂ ਦਾ ਇਨਫਰਾਸਟ੍ਰਕਚਰ ਅਪਲੋਡ ਕੀਤਾ ਗਿਆ ਸੀ। ਸਨੇਤ, ਜਵੱਦੀ, ਬਾੜੇਵਾਲ, ਇਹ HDFC bank ਜਦੋਂ ਆਸ਼ੂ ਜੀ ਸੀਗੇ, ਉਹਨਾਂ ਨੇ ਸਾਰੇ ਅਪਗ੍ਰੇਡ ਕੀਤੇ ਸੀ। ਇਹਨਾਂ ਨੇ ਕੀ ਕੀਤਾ? ਕਿਸੇ ਦਾ ਘਰ ਬਣਿਆ ਹੋਵੇ, ਇੱਕ ਬਾਪ ਨਾ ਬੜੇ ਰੀਝਾਂ ਦੇ ਨਾਲ ਆਪਣੇ ਉਹਦੇ ਵਿੱਚੋਂ ਇੱਕ ਘਰ ਬਣਾਉਂਦਾ ਆ, ਤੇ ਜਿਹੜੇ ਬੱਚੇ ਹੁੰਦੇ ਆ ਨਾ, ਜਦੋਂ ਨਵੇਂ ਨਵੇਂ ਜਵਾਨ ਹੁੰਦੇ ਆ, ਉਹ ਤੇ ਪੇਂਟ ਕਰਾ ਕੇ ਕਹਿੰਦੇ, "ਦੇਖਿਆ, ਮੈਂ ਬਹੁਤ ਸੋਹਣਾ ਘਰ ਬਣਾ ਦਿੱਤਾ।" ਇਹੀ ਕਰਦੇ ਆ ਨਾ?
ਬਿਲਕੁਲ ਜੀ, ਬਿਲਕੁਲ।
ਤੇ ਇਹਨਾਂ ਤੋਂ ਤਾਂ ਇਹ ਵੀ ਨਹੀਂ ਹੋਇਆ ਵੀ ਪੇਂਟ ਚੰਗਾ ਕਰਾ ਦੇਣ। ਤੇ ਕੱਲ ਜੋ ਜੋੜ ਮਾਜਰਾ ਜੀ ਨੇ ਉੱਥੇ ਸਮਾਣੇ ਕੀਤਾ, ਉਹ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ।
ਕੀ ਸੋਚਦੇ ਹੋ ਕਿ ਲੁਧਿਆਣਾ ਜੋ ਪੱਛਮੀ ਸੀਟ ਹੈ, ਆਸ਼ੂ ਜੀ ਜਿੱਤਣ ਦੇ ਵਿੱਚ ਕਾਮਯਾਬ ਹੋਣਗੇ?
ਦੇਖੋ, ਡਿਵੈਲਪਮੈਂਟ ਦੇ ਮੁਕਾਬਲੇ ਆਸ਼ੂ ਜੀ ਦਾ ਕੋਈ ਮੁਕਾਬਲਾ ਨਹੀਂ। ਜਦੋਂ ਬਿਲਕੁਲ ਚੁਣਾਵ ਡੇਟ ਅਨਾਉਂਸ ਹੋ ਜਾਏਗੀ, ਸਾਰੇ ਕੈਂਡੀਡੇਟ ਆਣਗੇ, ਫਿਰ ਆਸ਼ੂ ਜੀ ਆਪਣੀ ਡਿਵੈਲਪਮੈਂਟ ਦੀ ਗੱਲਾਂ ਕਰਨਗੇ। ਪੰਜਾਬ ਨੂੰ ਇਸ ਵੇਲੇ ਕੇਜਰੀਵਾਲ ਦੀ ਲੋੜ ਨਹੀਂ ਹੈ। ਕੇਜਰੀਵਾਲ ਦਾ ਜੇ ਐਜੂਕੇਸ਼ਨ ਮਾਡਲ ਬਹੁਤ ਅੱਛਾ ਹੁੰਦਾ ਤੇ ਦਿੱਲੀਓਂ ਉਹ ਪੰਜਾਬ ਨਾ ਆਂਦੇ।
ਜੀ, ਜੀ।
ਕੇਜਰੀਵਾਲ ਦਾ ਜੇ ਹੈਲਥ ਮਾਡਲ ਬਹੁਤ ਅੱਛਾ ਹੁੰਦਾ ਤੇ ਦਿੱਲੀਓਂ ਉਹ ਪੰਜਾਬ ਨਾ ਆਂਦੇ। ਠੀਕ ਹੈ? ਔਰ ਜੇ ਤੁਸੀਂ ਕਰਪਸ਼ਨ ਦੀ ਗੱਲ ਕਰੋ, ਜੇ ਤੁਸੀਂ ਓਨੈਸਟੀ ਦੀ ਗੱਲ ਕਰੋ, ਤੇ ਆਸ਼ੂ ਜੀ ਕਚਹਿਰੀ ਦੇ ਵਿੱਚੋਂ ਸਾਫ਼ ਆਏ ਆ।
ਜੀ।
ਠੀਕ ਹੈ? ਤੇ ਉਹਨਾਂ ਤੇ ਹਲੇ ਕੇਸ ਚੱਲ ਰਹੇ ਆ। ਜਿਹੜੇ ਉਹਨਾਂ ਨੇ ਆ ਕੇ ਇੱਥੇ ਕਿਹਾ ਨਾ ਵੀ ਕੌਣ ਆਸ਼ੂ, ਜਾਂ ਉਹ ਕੇਜਰੀਵਾਲ ਸਾਹਿਬ ਕਹਿ ਕੇ ਗਏ, "बीजेपी और कांग्रेस को वोट मत डालना, हम तो, काम तो हम लोगों, हमारी सरकार है", ਏਦਾਂ ਦਾ ਕੁਝ। ਤੇ ਜਿਹੜੇ ਆ ਬੋਰਡ ਲੱਗੇ ਆ, ਨਾ ਗੁੱਸਾ ਨਾ ਹੰਕਾਰ, ਤੇ ਉਹ ਫਿਰ ਕੇਜਰੀਵਾਲ ਜਾਂ ਐਮਪੀ ਸਾਹਿਬ ਜਾਂ ਸੀਐਮ ਮਾਨ ਦਾ ਕੀ ਬੋਲ ਰਿਹਾ ਸੀ ਉਸ ਸਟੇਜ ਤੇ ਖੜੇ ਹੋ ਕੇ? ਉਹ ਹੰਕਾਰ ਨਹੀਂ ਬੋਲ ਰਿਹਾ ਸੀ? ਉਹ ਧਮਕੀ ਹੈ ਕਿ ਹੰਕਾਰ ਹੈ? ਤੇ ਪੰਜਾਬ, ਮੈਂ ਹਰੇਕ ਨੂੰ ਇਹ ਕਹਿ ਰਹੀ ਹਾਂ ਕਿ ਲੁਧਿਆਣਾ ਵੈਸਟ ਵਾਲਿਓ, ਹੱਥ ਜੋੜ ਕੇ ਬੇਨਤੀ ਹੈ, ਠੀਕ ਹੈ, 2 ਸਾਲ ਦੀ ਸਰਕਾਰ ਹੈ, ਪਰ ਪੰਜਾਬ ਦੇ ਗੱਦਾਰ ਨਾ ਕਹਾਉਣਾ। ਜੇ ਤੁਸੀਂ ਕੇਜਰੀਵਾਲ ਨੂੰ ਪੰਜਾਬ ਚੋਂ ਐਂਟਰੀ ਦੇ ਦਿੱਤੀ ਤੇ ਤੁਸੀਂ ਸਾਰੇ ਪੰਜਾਬੀਆਂ ਦੇ ਗੱਦਾਰ ਕਹਾਓਗੇ, ਜਿਹਨੂੰ ਦਿੱਲੀ ਨੇ ਨਕਾਰਿਆ, ਜਿਹਨੂੰ ਜਿੱਥੇ ਜਿੱਥੇ ਇਹ ਇਲੈਕਸ਼ਨ ਲੜਨ ਗਏ ਆ, ਉੱਥੋਂ ਉੱਥੋਂ ਨਕਾਰ ਕੇ ਆਏ ਆ। ਇੱਕ ਪੰਜਾਬੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਇੰਨਾ ਮਾਨ ਸਨਮਾਨ ਦਿੱਤਾ, ਇਹਨਾਂ ਨੂੰ ਕੁਰਸੀਆਂ ਤੇ ਬਿਠਾਇਆ ਔਰ ਇਹਨਾਂ ਨੇ ਪੰਜਾਬ ਨੂੰ ਮਤਲਬ ਕਿ ਗਰਤ ਦੇ ਵਿੱਚ ਹੀ ਭੇਜਤਾ। ਔਰ ਮੈਂ ਸੀਐਮ ਸਾਹਿਬ ਨੂੰ ਵੀ ਸੋਚਦੀ ਹਾਂ ਵੀ ਉਹ ਕਿਉਂ ਐਨੇ ਬੇਬਸ ਹੈਗੇ ਆ ਕਿ ਕਿਉਂ ਇੱਕ ਐਮਪੀ ਦੀ ਡਿਮੋਸ਼ਨ ਕਰਕੇ, ਹੈ ਨਾ, ਹਮੇਸ਼ਾ ਆਪਾਂ ਇੱਕ ਕਲਾਸ ਤੋਂ ਦੂਸਰੀ ਕਲਾਸ, ਤੀਸਰੀ ਕਲਾਸ ਔਰ ਡਿਗਰੀ ਲੈਂਦੇ ਆ।
ਜੀ, ਜੀ।
ਜਿਹੜਾ ਪੋਸਟ ਗ੍ਰੈਜੂਏਟ ਹੈ, ਉਹਦੀ ਡਿਗਰੀਆਂ ਖੋਹ ਕੇ ਤੁਸੀਂ ਉਹਨੂੰ ਇੱਕ ਪੰਜਵੀਂ ਦਾ ਸਰਟੀਫਿਕੇਟ ਦੇ ਰਹੇ ਹੈਗੇ ਹੋ। ਕਿਉਂ? ਕਾਹਦੇ ਲਈ? ਲੋਕਾਂ ਨੂੰ ਇਹ ਸਮਝਣਾ ਪਵੇਗਾ ਕਿ ਇਹਨਾਂ ਦੀ ਕੀ ਪਿੱਛੇ ਪਲੈਨਿੰਗ ਚੱਲ ਰਹੀ ਹੈ। ਘੱਟੋ ਘੱਟ ਪੰਜਾਬ ਦੇ ਗੱਦਾਰ ਨਾ ਬਣਨ ਲੁਧਿਆਣਾ ਵੈਸਟ ਵਾਲੇ, ਸੋਚ ਸਮਝ ਕੇ ਵੋਟ ਕਰਨ।
ਬਹੁਤ ਬਹੁਤ ਧੰਨਵਾਦ ਤੁਹਾਡਾ ਮਮਤਾ ਜੀ।
Thank you.
ਹੁਣ ਸਾਡੇ ਨਾਲ ਗੱਲਬਾਤ ਕਰਦੀ ਸੀ ਜੋ ਭਾਰਤ ਭੂਸ਼ਣ ਆਸ਼ੂ ਜੀ ਹੈ, ਉਹਨਾਂ ਦੇ ਜੋ ਧਰਮ ਪਤਨੀ ਮਮਤਾ ਆਸ਼ੂ ਜੀ। ਇਹਨਾਂ ਨੇ ਹਰ ਇੱਕ ਸਵਾਲ ਦਾ, ਹਰ ਇੱਕ ਗੱਲ ਦਾ ਬੜਾ ਹੀ ਬੇਬਾਕੀ ਨਾਲ ਜੋ ਜਵਾਬ ਦਿੱਤਾ ਹੈ। ਸੋ ਗੱਲਬਾਤ ਦਾ ਸਿਲਸਿਲਾ ਅੱਗੇ ਵੀ ਜਾਰੀ ਕਰਾਂਗੇ, ਜਾਰੀ ਰੱਖਦੇ ਰਹਾਂਗੇ। ਸੋ ਬਹੁਤ ਬਹੁਤ ਧੰਨਵਾਦ।